ਪਿਆ ਬਾਈ, 4 ਮਹੀਨੇ ਹੋ ਗਏ ਪਏ ਨੂੰ। ਹੁਣ 10 ਕੁ ਦਿਨਾਂ ਦਾ ਇਹਨੂੰ ਲਾ ਕੇ ਤੇ ਅੱਗ ਲਾਣ। ਭੈਣ ਦੇ ਅੰਦਰ ਅੱਗ ਨਹੀਂ ਬਲਦੀ ਸੀਗੇ। ਹੁਣ ਲੱਕੜਾਂ ਦੀ ਘਾਟ ਹੋ ਗਈ ਸੇਕਣ ਦੇ। ਚੱਲ ਸੇਕ ਲੈਂਗੇ ਦੋ ਘੜੀ। ਪਤੰਦਰ ਯੋ ਨਾ ਫੂਕੇ ਦੇ ਆ। ਸਿਉਂਕ ਜੀ ਤਾਂ ਇਸਕੇ ਅੰਦਰ ਵੜ ਗਈ, ਪਰ ਅੱਗ ਨਹੀਂ ਬਲੀ ਇਸਕੇ ਅੰਦਰ, ਦੇਖ ਲੈ, ਪਤਾ ਨਹੀਂ ਮਿੱਟੀ ਮੁੱਟੀ ਕਰਕੇ। ਕੱਲ੍ਹ ਵਾਲੇ ਵਲੌਗ ਤੇ ਬਾਅਦ ਸ਼ੁਰੂ ਕਰ ਰਹੇ ਹਾਂ ਬਾਈ ਅੱਜ ਤੋਂ। ਤਿੰਨ ਕੁ ਥੈਲੇ ਰੇਹ ਦੇ ਪਏ, ਬਾਕੀ ਹੋਰ ਤਾਂ ਕੰਮ ਹੋਇਆ ਨਹੀਂ। ਹਾਲ ਦੀ ਘੜੀ ਤੋਂ ਮੀਂਹ ਰੁਕਿਆ ਵਾ, ਬਾਕੀ ਕੱਲ੍ਹ ਨੂੰ ਦੇਖੋ ਕਿਆ ਬਣਦਾ। ਧੂਣੀ ਸੇਕੀ ਜਾ ਰਹੇ ਜਦੋਂ ਅਸੀਂ ਟਾਈਮ ਪਾਸ ਕਰ ਲਿਆ। ਕਿੱਲਾ ਨਹਾਉਣ ਨੂੰ ਨਿਬੇੜਤਾ ਕੰਮ, ਥੈਲੇ ਥੁੱਲੇ ਪਾ ਤੇ ਰੇਹ ਦੇ, ਰੇਹੜੀ ਰੂੜੀ ਕਰਤੀ ਅੰਦਰ। ਮੀਂਹ ਮੂੰਹ ਦਾ ਵੀ ਇਤਬਾਰ ਨਹੀਂ ਰਾਤ ਨੂੰ। ਹੁਣ ਬਣਾਊਗਾ ਰੋਟੀ ਵਿਚਾਰਾ। ਮੋਟਰਸਾਈਕਲ ਇਸਕੀ ਟੁੱਟ ਗਈ ਰੇਸ ਵਾਲੀ ਤਾਰ, ਹੁਣ ਜਾਏਂਗੇ ਮਿਸਤਰੀ ਪਾ ਬਈ, ਤਾਰ ਤੂਰ ਪਵਾਵੇਂਗੇ ਇਸਕੀ, ਸਰਦਾ ਨਹੀਂ ਹੈਗਾ ਮੋਟਰਸਾਈਕਲ ਬਿਨਾਂ। ਖੇਤ ਵਾਸਤੇ ਉਹ ਰੱਖਿਆ ਮਨੇ ਲਾਲ ਘੋੜਾ ਟਮਾਟਰੀ, ਖੇਤਾਂ ਮਾ ਇਹ ਚੱਲਦਾ ਵਿਚਾਰਾ। ਜਾ ਰਹੇ ਆ ਵੀ ਲੱਤ ਜੀ ਲਾ ਕੇ ਮਸੋਂ। ਇਹ ਪਹੁੰਚेंगे ਮਿਸਤਰੀ ਪਾ। ਪਹੁੰਚ ਗਏ ਘਰਾਂ। ਰੋਜ਼ ਕੀ ਤਾਂ ਆਪਣੀ ਆਹੀ ਰੂਟੀਨ ਆ ਬਾਈ। ਮੋਟਰਸਾਈਕਲ ਵੀ ਬੰਦ ਹੋ ਗਿਆ। ਲੈ ਵੀ ਕੈਨੀ ਵੀ ਭੁੱਲੇ ਅੱਜ ਦੁੱਧ ਵਾਲੀ, ਰੋਟੀਆਂ ਵਾਲਾ ਡੱਬਾ ਵੀ ਭੁੱਲੇ। ਚੱਲ ਕੱਲ੍ਹ ਨੂੰ ਚੱਕ ਲੈਂਗੇ। ਚੱਲ ਪਏ ਖੇਤ ਨੂੰ ਫੇਰ। 8:30 ਦਾ ਟਾਈਮ ਹੋ ਗਿਆ। ਬੱਲੇ ਸ਼ਾਹ, ਆਹ ਹੈਰੋਂ ਖੜੀ ਆਪਣੀ। ਮੋਟਰਸਾਈਕਲ ਵੀ ਠੰਡ ਮੰਨਾ ਸਵੇਰੇ ਸਵੇਰੇ। ਚੋਕ ਲਾਣੀ ਪੈਣੀ ਆ। ਕਿੱਥੇ ਜਾ ਰਿਹਾ? ਕਿੱਥੇ ਜਾ ਰਿਹਾ ਤੂੰ? ਹਾਂ, ਕਿੱਥੇ ਜਾਣਾ? ਸਕੂਲ। ਡਰੈਸ ਨਾ, ਜਰਾਬਾਂ ਨਾ ਕੁਛ ਹੈ। ਸਕੂਲ, ਸਕੂਲ ਤੂੰ ਹਜੇ ਤੇਰਾ ਐਡਮਿਸ਼ਨ ਅਡਮਿਸ਼ਨ ਤਾਂ ਕਰਾਈ ਵੀ ਨਹੀਂ ਰਿਹਾ। ਕਿਹਦੇ ਕੋਲ ਜਾਏਗਾ? ਕਿਹਦੇ ਕੋਲ ਛੁੱਟੀ ਅੱਜ? ਜਾ ਵਗ ਜਾ ਅੰਦਰ। ਹੈਂ? ਦੇਖ ਲੈ ਬਈ, ਛੋਕਰਾ ਸਕੂਲ ਜਾ ਰਿਹਾ, ਹਜੇ ਐਡਮਿਸ਼ਨ ਨਹੀਂ, ਕੁਛ ਨਹੀਂ ਹੈ। ਕਿੰਨਾ ਹੋਵਾ। ਅਰ ਜਾ ਜਾਣ ਲੱਗ ਗਿਆ ਨਾ, ਫਿਰ ਉਹ ਕਰੇਗਾ, ਹਨਾ ਲੈ। ਪਿਆ ਵਾ ਬਾਈ ਗੇਟ ਮੂਹਰੇ, ਗਿੱਲਾ ਕਰ ਦਿਆ ਇਸਨੇ। ਉਹ ਠੀਕ ਆ ਰਹੀ ਸਮਾਂ ਮੀਂਹ ਖਾਸਾ ਤਾ।
ਗੇਟ ਨੂੰ ਲਾ ਦਈਏ। ਲੱਗ ਗਿਆ। ਲੱਗ ਗਿਆ। ਅੱਜ ਤਾਂ ਧਣੀ ਨੇ ਬਾਲ ਲਿਆ ਖੁੰਡਾ। ਮੁਰਗਿਆਂ ਨੇ ਗਏ ਛਾਣ ਸੀ ਜੀ ਪਾਈ ਵੀ ਆ। ਹਾਂ, ਕਿੱਥੇ ਭੱਜਾਂ ਰੇ? ਆ ਜਾ। ਲੈ ਵੀ ਮਿੱਤਰੋ, ਕੱਲ੍ਹ ਪਾਇਆ ਬਲੌਗ ਪਹਿਲਾ। ਜੇ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਬਈ, ਤੇ ਆਪਣਾ ਦੇਖੀ ਜਾਇਆ ਕਰੋ। ਆਪਣੇ ਦੇਸੀ ਜਿਹੇ ਬਲੌਗ ਹੋਣਗੇ। ਔਰ ਜੋ ਖੇਤਾਂ ਦਾ ਕੰਮ ਕਾਰ ਹਮਾ ਆਪਣਾ ਕਰਾਂ ਰੋਜ਼ ਕਾ, ਜਿਵੇਂ ਮੰਨ ਲਾ ਰੇਹ ਪਾਲਾ ਜਾਂ ਹੋਰ ਬਿਜਾਈ ਸਾ, ਅੱਗੇ ਆਲੂ ਉਲੂ ਪੱਟਣੇ ਆ, ਹੋਰ ਲਟਰਾਂ ਪਟਰਾਂ ਜਾਂ ਉਹ ਦਿਖਾਈ ਜਾਇਆ ਕਰਾਂਗੇ। ਜੇ ਤੁਹਾਨੂੰ ਵਧੀਆ ਲੱਗਿਆ ਵੀ ਆਪਣਾ ਲਾਈਕ ਲੂਕ ਕਰੀ ਜਾਇਆ ਕਰੋ, ਦੇਖੀ ਜਾਇਆ ਕਰੋ। ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਬੋਲ।
ਸਤਿ ਸ੍ਰੀ ਅਕਾਲ ਜੀ।
ਚਲੋ ਵਧੀਆ, ਵਧੀਆ। ਹੋਰ ਤਾਂ ਨਹੀਂ ਰਾਤ ਠੀਕ? ਜੀ ਜੂ ਲੱਗੀ ਗਿਆ ਤੇਰਾ?
ਹਾਂ ਜੀ, ਬਸ।
ਹੈਂ। ਕੱਲੇ ਬੰਦੇ ਦਾ ਇਹਦਾ ਔਖਾ ਨਾ। ਚੱਲ ਕੋਈ ਨਹੀਂ। ਇਹ ਬੱਕਰੀ ਦਾ ਰੋਜ਼ ਦਾ ਕੰਮ ਆ ਬਈ, ਉਰੀ ਚੜਾ ਜੋ ਕੰਧ ਪਾ, ਇਹ ਖਾਈ ਆਹ ਗੰਨੇ ਕੇ ਆਗ ਜੇ। ਅਰ ਉਰੀ ਨੂੰ ਉਤਰ ਜੇਗੀ ਟਾਈਲਾਂ ਪਾ ਨੂੰ, ਟਾਈਲਾਂ ਪਾ ਨੂੰ ਚੜੇਗੀ। ਉਰੇ ਤੇ ਘੁੰਮ ਕੇ ਵਾਪਸ ਆ ਕੇ ਖਾ ਕੇ ਫੇਰ ਥੱਲੇ। ਲਾਈਟ ਨਹੀਂ ਆਈ ਬਈ, 2 ਦਿਨ ਹੋ ਗਏ, ਕੱਲ੍ਹ ਪਰਸੋਂ ਆਈ ਦੀ ਹਨਾ। ਹੁਣ ਪਾਣੀ ਵੀ ਲਾਗ ਦੇ ਗੁਆਂਢੀਆਂ ਦੇ ਭਰ ਕੇ ਲਿਆਉਣਾ ਪੈ ਰਿਹਾ ਕਿਸੇ ਘਰ ਪਾ ਦੇ। ਲੈ ਬਈ, ਯੋ ਨਵਾਂ ਯੂਰੀਆ, ਯੋ ਜਿਹੜਾ ਪੁਰਾਣਾ, ਯੋ ਥੋੜ੍ਹਾ ਜਿਹਾ ਟਾਈਮ ਖਾ ਰਿਹਾ ਮਾਰਾ, ਪਾਣਾ ਤਾਂ ਪਵੇਗਾ ਯੋ। ਯੋ ਵੱਧ ਆ ਗਏ ਤੇ ਥੈਲੇ ਬਈ, ਜੀਰੀਆਂ ਮਾ ਲਿਆਏ ਤੇ ਹਮ 100 ਥੈਲਾ, ਪਰ ਇੰਨਾ ਲੱਗਿਆ ਨਹੀਂ, ਨਾਲੇ ਸਬਜ਼ੀ ਸੁਬਜ਼ੀ ਵਾਲਾ ਮੈਂ ਪਾਇਆ, ਫਿਰ ਵੀ ਬਚ ਗਿਆ ਤਾ। ਇਹ ਇੱਧਰ ਨਵਾਂ ਪਿਆ, ਦੋ ਥੈਲੇ ਡਾਈ ਦੇ ਬਚ ਗਏ। ਇਹ ਮੈਂ ਚੱਕਿਆ, ਦੇਖ ਕੇ ਹਾਲ ਹੋਇਆ ਪਿਆ ਬਈ।
या खुल गई नानू की दारू।
ਓ ਹੋ ਹੋ ਹੋ। ਥੈਲਾ ਤਾਂ ਨਹੀਂ ਖਰਾਬ ਹੋਇਆ? ਨਾ, ਪਾਣੀ ਜਾਂ ਮਤਲਬ ਵਿੱਚ ਪੈ ਗਿਆ ਸੀਗੇ ਭੈਣ ਦਾ, ਪਾਣੀ ਛੱਡ ਜੇਗਾ ਤੋ। ਉਹ ਖਜ਼ਾਨਾ।
ਲੇਬਰ ਵਾਲੇ दारू पिए।
ਦੇਖ ਲੈ। ਕੀ ਕਰੇਂਗੇ?
ਆ ਲਓ ਜੀ, ਸਭ।
ਉਹ ਮੈਂ ਖੱਲ ਖੁੰਝਾ ਪਤਾ ਕੀ ਨਿਕਲ ਰਿਹਾ। ਓ ਹੋ ਹੋ ਹੋ, ਯੋ ਭਰ ਗਈ। ਗਲਤ ਬਾਤ ਆ, ਪਤਾ ਨਹੀਂ ਕਈ ਲੋਕਾਂ ਨੂੰ ਮਿਲਾ ਯੋ, ਇੰਨੀਆਂ ਬੂਈ ਪੈਸੇ ਕੀ ਖਰਾਬੀ ਪੀ ਜਹਾਂ। ਯੋ ਦੇਖ ਕੇ ਆ ਹੋ ਗਿਆ ਥੈਲਾ ਕਿਵੇਂ, ਉਹ ਤੇਰੀ, ਯੋ ਕਿ ਤੇਰਾ ਕੁੱਬ ਜਾ ਪੈ ਗਿਆ ਸੀਗਾ। ਨਾ ਤਾਂ ਇਸ ਨੂੰ ਹੱਥ ਪਵਾ, ਚੱਕਣਾ ਵੀ ਔਖਾ ਏ ਉਹ। ਇਹ ਇਸ ਨੂੰ ਦੂਏ ਲੋਟ ਲੈ ਜਿਹੜਾ ਵਿਚਾਰਾ ਘਸਾ ਘਸਰੂ ਕੇ। ਚੱਲ ਵੀ।
ਜਦ ਵੀ ਤੂੜੀ ਲੈਣੀ ਆ ਕਦੇ ਤਾਂ ਆਖ ਦੇ।
रोटी खेत में ही स्वाद लगा भाई।
ਜਾਂਦੇ ਦੀ ਪੂਰੀ ਯਾਰ ਕਲਿੱਪ ਕਹਿੰਦੇ ਜਿਹੜੇ ਨੇ ਲੈਣੀ ਆ ਸਾਡੇ ਕੋਲ ਆ ਜਾਓ।
ਬੰਦ ਕਰ ਦੇ। ਲੈ ਵੀ ਅੱਜ ਆਧਾਰ ਕਾਰਡ ਬਣਾ ਕੇ ਲਿਆਇਆ ਸੀਗਾ। ਉਰੇ ਆ ਤਾਜ। ਉੱਥੇ ਵੀ ਟਿਕਿਆ ਨਹੀਂ ਹੈ ਉਹ, ਮਸਾਂ ਫੋਟੋ ਫੋਟੋ ਕਰਾਈ ਐ ਇਸਨੇ। ਕੀ ਕਰ ਰਿਹਾ? ਦੇਖ ਕੱਪੜੇ ਸੁੱਕਣੇ ਪਾ ਰਿਹਾ, ਦੇਖ।
ਤੇ ਮੈਂ ਗਿੱਲਾ ਕਰ ਲਿਆ। ਹੁਣ।
ਦੇਖ। ਕੀ ਕਰ ਰਿਹਾ ਤਾ? ਹੈਂ? ਦੱਸ। ਸੁੱਕਣੇ ਪਾ ਰਿਹਾ ਤਾ ਕੱਪੜੇ।
ਧੋਇਆ ਪਟਕਾ।
ਟਿਕਦੇ ਨਹੀਂ ਤੂੰ। ਹੋ ਕਰਦਾ ਜਾ।
ਆ ਭਿੱਜ ਗਿਆ।
ਆ ਦੇਖ ਲੈ ਠੰਡ ਮਾ ਬਈ, ਪਾਣੀ ਮਾ ਕੀ ਕਰ ਰਿਹਾ ਦੇਖੋ। ਓ ਸ਼ਰਾਰਤੀ, ਯੋ ਦੇਖ ਉੱਪਰ। ਦੇਖ ਬਈ, ਲੋਕ ਨਹਾਉਂਦੇ ਨਹੀਂ ਠੰਡ ਮਾ, ਉਹ ਪਾਣੀ ਮਾ ਨਹੀਂ, ਖਹਿੜਾ ਨਹੀਂ ਛਡਾਉਂਦਾ ਪਾਣੀ ਕੇ, ਜਿਹਨੂੰ ਦਿਖਣਾ ਚਾਹੀਦਾ ਮਾੜਾ ਮੋਟਾ ਬਸ। ਜਦ ਇਸ ਨੇ ਭੱਜਣਾ ਪਾਣੀ ਕਣੀ ਨੂੰ। ਓ, ਯੋ ਦੇਖ। ਜੀਭਾਂ ਕਿਉਂ ਕੱਢ ਰਿਹਾ? ਜ਼ਮੀਨ ਸ਼ੁਰੂ ਹੋ ਜਾ ਇਹ, ਇਹਦੀ ਖੇਤੀ ਕਰ ਰਹੇ ਆ। ਲਾਗ ਲਾਗ ਨੂੰ ਨਾ ਉਰੇ ਮਿੱਟੀ ਪਟਾਈ ਵੀ ਆ ਲੋਕਾਂ ਨੇ ਬਹੁਤ। ਉਹ ਲਾਗ ਲਾਗ ਉੱਚੀ ਆ ਇੱਧਰ, ਇੱਧਰ ਪਟਾ ਰੱਖੀ ਆ, ਤਾਂ ਕਰਕੇ ਉਹ ਰਸਤਾ ਜਿਹਾ ਛੱਡਿਆ ਵਾ ਖਾਰਾਂ ਖੂਰਾਂ ਪੈਣ ਤੇ। ਤੇ ਉਹ ਸਾਰੀ ਆਪਣੀ ਆ ਇੱਧਰ, ਉਹ ਕਣਕ। ਉਹ ਮੋਟਰ ਦਿਖ ਰਹੀ ਆ ਉੱਥੇ। ਤੇ ਉਹ ਅੱਗੇ ਖੜਿਆ ਰੇਹੜੀ ਜਿਸ ਮਾ ਰੇਹ ਲੈ ਕੇ ਆਏ ਆ। ਹੋਰ ਜੀ। ਹਾਂ, ਮੈਂ ਵੀ ਵੀਡੀਓ ਜੀ ਲੱਗਿਆ ਬਣਾਉਣਾ। ਚਲਾ, ਚੱਲ ਅੰਦਰ, ਚੱਲ, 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 ਚਲੋ ਅੰਦਰ। ਅੱਜ ਧੋਏ ਆ, ਧੋਏ ਅੰਡੇ ਦੇ ਯਾਰ ਅੱਜ ਤਾਂ। ਚਲੋ ਅੰਦਰ। ਰੱਖੀ ਹੈ ਫਰਿੱਜ ਮਾ। ਸਪੈਸ਼ਲ ਪੀਪੀ ਲਈ ਵੀ ਆ ਬਈ। ਇਹ ਵੀ ਧਨੀ ਕੱਖਾਂ ਨਿਬੇੜ ਕੇ ਰੇਹ ਵੀ ਪਾ ਤਿਆ, ਜਾ ਰਿਹਾ ਵਾ ਲੱਸੀ ਲੈਣ। ਬੜੀ ਨਦੀ ਵਾਲਾ ਪੁਲ ਆ।
ਤੇ ਉਹ ਟਰੈਕਟਰ ਮਾਰਕੀਟ ਆ ਗਈ ਬਈ, ਮਾਰੇ ਪਿੰਡ ਤੇ ਜਮੀ ਲਾ ਕੇ ਆਇਓ ਬਾ, ਹੀਰਾ ਬਾਗ ਪਵਾ ਵਿੱਚ ਨੂੰ ਜਮੀ ਲਾ ਗਏ ਉਹ ਬਈ। ਇਹ ਸਨੌਰੀ ਅੱਡੇ ਵਾਲੀ ਸੜਕ ਆ ਗਈ ਬਈ। ਕਿਲਾ ਚੌਂਕ ਦਾ ਬਾਜ਼ਾਰ ਧੁੰਦਲਾ ਜਿਹਾ ਕਾਹਤੇ ਹੋ ਗਿਆ। ਰੌਣਕ ਬਹੁਤ ਹੋਵਾ ਇਸ ਟਾਈਮ ਜੇ ਮਾ, ਆਹ ਟਾਈਮ ਮਾ ਇਸ ਬਾਜ਼ਾਰ ਮਾ, ਕਿਲਾ ਚੌਂਕ ਕੇ ਬਾਜ਼ਾਰ ਮਾ ਪਟਿਆਲੇ। ਲੈ ਵੀ ਉਹ ਪੱਖੀ ਜੀ ਲੈ ਕੇ ਤੇ ਵਾਸ਼ਰੂਮ ਵਾਲੀ ਖਰਾਬ ਤੀ, ਉਹ ਕਹਿੰਦਾ ਬਾਈ ਆਨਲਾਈਨ ਔਰ ਕਰਾਓ ਕੰਪਲੀਟ। ਇਹ ਘਰਾਂ ਨੂੰ ਜਾ ਰਹੇ ਆ ਵਾਪਸ। ਆ ਉਹ ਵੀ ਹੈ ਜਿਹੜੀ ਆਪਣੀ ਘਨੌਰ ਤੇ ਸੜਕ ਆ ਰਹੀ ਹੈ, ਚੌਰੇ ਨੂੰ ਹੋ ਗਿਆ ਨਿਕਲ ਰਹੀ ਹੈ ਨਵੇਂ ਬੱਸ ਸਟੈਂਡ ਕੇ ਪਾਸ, ਮਾਲ ਕੇ ਪਾਸ। ਇਹ ਉਹ ਨਾ ਵੀ ਬਹੁਤ ਚੱਲਣ ਲੱਗ ਗਈ, ਜਿੱਦਣ ਧਰਨਾ ਲੱਗਿਆ ਤੇ ਉੱਧਰ ਤੇ ਬੱਸਾਂ ਬਹੁਤ ਆ ਮਾਰਨ ਤੇ, ਟ੍ਰੈਫਿਕ ਬਹੁਤ ਹੋ ਗਈ, ਐਕਸੀਡੈਂਟ ਬਹੁਤ ਹੋ ਗਏ, ਵੀ ਦੇਖ ਕੇ ਲੰਘਣਾ ਪਊਗਾ ਇਸ ਸੜਕ ਨੂੰ।